ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਆ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਅੱਜ ਦੀ ਆਪਣੀ ਵਿਜ਼ਿਟ ਹੈ ਜੀ ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਅੱਜ ਦੀ ਵੀਡੀਓ ਵਿੱਚ ਘਰੇਲੂ ਮੱਝ ਲੈ ਕੇ ਆਏ ਆ ਗੱਭਣ ਆ, ਜੋ ਕਿ ਕੁਛ ਟਾਈਮ ਦੀ ਕੱਚੀ ਆ। ਆਓ ਬਾਈ ਨਾਲ ਕਰਦੇ ਡਿਟੇਲ, ਕਿੰਨੇ ਟਾਈਮ ਦੀ ਗੱਭਣ ਆ, ਕਿੰਨਾ ਦੁੱਧ ਵਾਦਾ ਤੇ ਕੀ ਇਹਦਾ ਮਿਲਕ ਰਿਕਾਰਡ ਰਿਹਾ। ਆਓ ਦੱਸਦੇ ਹਾਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀ, ਨਾਂ ਜੀ?
ਸਤਨਾਮ।
ਪਿੰਡ ਆਪਣਾ ਆ ਗਿਆ ਤਖਤੂਪੁਰਾ ਨਾ, ਜ਼ਿਲ੍ਹਾ, ਤਹਿਸੀਲ ਤੇ ਮੋਬਾਈਲ ਨੰਬਰ ਦੱਸ ਦਿਓ ਵੀ।
ਮੋਗਾ ਜੀ। ਨਿਹਾਲ ਸਿੰਘ। ਬਾਹਠ ਅੱਠ ਤਰਤਾਲੀ ਤਿਹੱਤਰ ਪੰਜ ਤਿਹੱਤਰ ਪੰਜ
ਠੀਕ ਹੈ ਜੀ। ਬਾਹਠ ਅੱਠ ਤਰਤਾਲੀ ਤਿਹੱਤਰ ਪੰਜ ਅਠਵੰਜਾ। ਤੇ ਜਿਹੜੀ ਆਪਾਂ ਮੱਝ ਦੇਣੀ ਆ ਵੀ ਸਤਨਾਮ, ਕਿਹੜੇ ਸੂਏ ਸੂੰਦੀ ਆ ਵੀ ਇਹ?
ਇਹ ਤੀਜੇ ਸੂਏ ਸੂੰਦੀ।
ਆਪਣੀ ਘਰ ਦੂਗੀ ਹੈ ਨਾ? ਠੀਕ ਆ। ਦੁੱਧ ਦੁੱਧ ਕਿੰਨਾ ਕੁ ਦੇ ਦਿੰਦੀ ਆ?
ਤੇਰਾਂ ਚੌਦਾਂ ਕਿਲੋ ਦੇ।
ਤੇਰਾਂ ਚੌਦਾਂ ਕਿਲੋ। ਹੁਣ ਕਿੰਨੇ ਟਾਈਮ ਦੀ ਕੱਚੀ ਆ ਇਹ?
ਇਹ ਪੰਦਰਾਂ ਤਰੀਕ ਨੂੰ ਅੱਠ ਮਹੀਨੇ ਹੋਏ।
ਪੰਦਰਾਂ ਤਰੀਕ ਨੂੰ ਅੱਠ ਮਹੀਨੇ, ਮੰਨ ਕੇ ਚੱਲ ਦੋ ਮਹੀਨੇ ਰਹਿ ਗਏ ਸੂਣ ਚ ਨਾ।
ਦੋ ਮਹੀਨੇ ਰਹਿ ਗਏ।
ਜੇ ਕੋਈ ਸਾਂਭਣ ਵਾਲਾ ਚੰਗੀ ਰੁੱਤ ਚ ਆਉਂਦੀ ਆ ਮੂਹਰੇ।
ਵਧੀਆ ਟੀਕਾ ਭਰਿਆ।
ਵਧੀਆ, ਕਿਹੜੇ ਟੀਕੇ ਦੀ?
ਬੇਤਾਬ ਦਾ ਟੀਕਾ ਭਰਿਆ।
ਸੈਕਸਲ ਸੀਮ ਨਹੀਂ ਲੱਗਿਆ ਵਾ?
ਨਹੀਂ ਨਹੀਂ, ਐਚ ਐਸ ਬੀ ਦਾ ਨਾਰਮਲ।
ਅੱਛਾ, ਨਾਰਮਲ ਹੀ ਲੱਗਿਆ ਵਾ, ਠੀਕ ਆ। ਤੇ ਮਾੜਾ ਜਿਹਾ ਚਲਾ ਕੇ ਦਿਖਾਣੀ ਵੀ। ਤੇ ਸੂਆ ਤੀਜਾ ਹਨਾ? ਆ ਦੇਖ ਸਕਦੇ ਆ ਵੀ ਤੀਜੇ ਸੂਏ ਸੂੰਦੀ ਆ, ਦੋ ਮਹੀਨੇ ਦੀ ਕੱਚੀ ਆ। ਜੇਕਰ ਮੇਰਾ ਕਿਸਾਨ ਵੀਰ ਪਾਲਣ ਵਾਲਾ ਹੋਵੇ, ਉਹਦੀ ਫਾਇਦੇਮੰਦ ਆ, ਕੋਈ ਮੂਹਰੇ ਰੁੱਤ ਵੀ ਚੰਗੀ ਆ ਗਈ, ਮੂਹਰੇ ਦੁੱਧ ਕੱਢ ਦੇਣਾ। ਹਾਈਟ ਫੁੱਲ ਆ, ਬਾਕੀ ਵਜਨ ਵਜੂਦ ਦੱਸਣ ਦੀ ਲੋੜ ਨਹੀਂ। ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਥੋੜਾ ਜਿਹਾ ਸਿੰਗ ਦਾਤੀ ਸਿੰਗ ਆ ਜਾਣਾ।
ਹਾਂ, ਥੋੜਾ
ਸਿੰਗ ਥੋੜਾ ਦਾਤੀ ਸਿੰਗ ਆ ਗਿਆ, ਹੋਰ ਕਿਸੇ ਪਾਸਿਓਂ ਵੀ ਹੱਥ ਨਹੀਂ ਧਰਾਉਂਦੀ। ਸੂਆ ਤੀਜਾ, ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਚੰਗੀ ਆ ਮੱਝ, ਤੁਸੀਂ ਦੇਖ ਸਕਦੇ ਆ। ਪਿੱਠ ਪੁੜਾ ਬਹੁਤ ਚੰਗਾ, ਬਾਕੀ ਆਰਡਰ ਬਹੁਤ ਸੋਹਣਾ। ਬਾਕੀ ਸੂਣ ਦੇ ਵਿੱਚ ਦੋ ਮਹੀਨੇ ਪਏ ਆ ਚੰਗੇ।
ਫੁੱਲ ਗਾਰੰਟੀ।
ਠੀਕ ਹੈ। ਬਾਈ ਕਹਿੰਦਾ ਭਾਰ ਭੂਰ ਵੀ ਕੋਈ ਨਹੀਂ ਦਿਖਾਉਂਦੀ। ਥਣ ਦੇਖ ਸਕਦੇ ਆ ਪੂਰੇ ਥਣ, ਚਾਰੇ ਥਣ ਪੂਰੇ ਨਿਕਲਵੇ ਤੇ ਪੂਰੀ ਸਪੇਸ ਤੇ ਲੱਗੇ ਆ। ਤੇਰਾਂ ਚੌਦਾਂ ਕਿਲੋ ਦੁੱਧ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਤੇ ਬਾਈ ਇਹਦਾ ਰੇਟ ਕੀ ਹੈ ਜਮਾ ਜਾਇਜ਼?
ਬੱਲਾ ਲੈਣ ਦੇ ਤਰੇਹਠ ਹਜ਼ਾਰ।
ਤਰੇਹਠ ਹਜ਼ਾਰ, ਮਾਨ ਤਾਨ ਹੋ ਜਾਊਗਾ। ਸੱਠ ਦੀ ਦੇ ਦੇਂਗਾ ਪੂਰੀ ਦੀ?
ਕਰ।
ਬਸ ਠੀਕ ਆ। ਬਾਈ ਕਹਿੰਦਾ ਸੱਠ ਦੀ ਦੇ ਦਾਂਗੇ ਜਮਾ, ਬਸ ਸੱਠ ਤੋਂ ਘੱਟ ਵਾਲਾ ਕੋਈ ਫੋਨ ਨਾ ਲਾਵੇ ਬਾਈ ਨੂੰ। ਕੋਈ ਜੇ ਕਿਸੇ ਨੇ ਵੇਚਣੀ ਵੀ ਆ ਤਾਂ ਵੀ ਮੂਹਰੇ ਦੋ ਰੁਪਏ ਦੇ ਕੇ ਜਾਊਗੀ, ਕਿਉਂਕਿ ਦੋ ਮਹੀਨੇ ਦੀ ਕੱਚੀ ਆ। ਤੇ ਬਾਕੀ ਤੁਸੀਂ ਆਪਦੀ ਤਸੱਲੀ ਖੁਦ ਕਰਨੀ ਆ, ਮੇਰਾ ਮਕਸਦ ਇਕੱਲਾ ਵੀਡੀਓ ਬਣਾਉਣ ਦਾ ਹੁੰਦਾ। ਬਾਈ ਕਹਿੰਦਾ ਭਾਰ ਭੂਰ ਕੁਛ ਨਹੀਂ ਪੈਂਦਾ, ਉਹਦੀ ਗਾਰੰਟੀ ਫੁੱਲ ਆ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਬੈਠ ਪਸੰਦ, ਮੱਝ ਪਸੰਦ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ।